L.K. Advani Amritsar ਪਹੁੰਚ ਰਹੇ ਨੇ ਅਤੇ L. K. Advani ਅੰਮ੍ਰਿਤਸਰ ਤੋਂ ਬਾਅਦ ਡੇਰੇ ਦੇ ਲਈ ਰਵਾਨਾ ਹੋਣਗੇ, ਬਿਆਸ ਦੇ ਲਈ ਉਹ ਰਵਾਨਾ ਹੋਣਗੇ ਅਤੇ ਕਿਹਾ ਜਾ ਰਿਹਾ ਹੈ ਕਿ ਅੱਜ ਉਹ ਡੇਰੇ ਦੇ ਵਿੱਚ ਹੀ ਰੁਕਣਗੇ। ਇਸ ਮੁਲਾਕਾਤ ਨੂੰ ਸਿਆਸੀ ਤੌਰ ਦੇ ਉੱਤੇ ਜੋੜ ਕੇ ਦੇਖਿਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਮੋਹਨ ਭਾਗਵਤ, ਜੋ ਕਿ RSS ਦੇ ਮੁਖੀ ਨੇ, ਉਹ ਵੀ ਡੇਰਾ ਮੁਖੀ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਅਕਾਲੀ ਦਲ ਅਤੇ ਬੀਜੇਪੀ ਗੱਠਜੋੜ ਦੇ ਵਿੱਚ ਖਟਾਸ ਲੋਕ ਸਭਾ ਚੋਣਾਂ ਤੋਂ ਬਾਅਦ ਦੇਖੀ ਜਾ ਸਕਦੀ ਹੈ। ਕਿਤੇ ਨਾ ਕਿਤੇ ਇਹ ਮੁਲਾਕਾਤ ਬੀਜੇਪੀ ਆਪਣੀ ਪਕੜ ਮਜ਼ਬੂਤ ਕਰਨ ਦੇ ਲਈ ਵੀ ਕਰ ਸਕਦੀ ਹੈ। L. K. Advani ਜੋ ਕਿ ਅੱਜ ਬਿਆਸ ਡੇਰੇ ਦੇ ਲਈ ਰਵਾਨਾ ਹੋਣਗੇ ਅਤੇ ਕਿਹਾ ਜਾ ਰਿਹਾ ਹੈ ਕਿ ਅੱਜ ਉਹ ਬਿਆਸ ਡੇਰੇ ਦੇ ਵਿੱਚ ਹੀ ਰੁਕਣਗੇ। ABP Sanjha ਪੱਤਰਕਾਰ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕਿਸ ਤਰ੍ਹਾਂ ਇਸ ਮੁਲਾਕਾਤ ਨੂੰ ਸਿਆਸੀ ਤੌਰ ਦੇ ਉੱਤੇ ਜੋੜ ਕੇ ਦੇਖਿਆ ਜਾ ਸਕਦਾ ਹੈ?
ਜੀ ਹਾਂ, ਭਾਜਪਾ ਦੇ ਜੋ ਸੀਨੀਅਰ ਆਗੂ ਹਨ ਲਾਲ ਕ੍ਰਿਸ਼ਨ ਅਡਵਾਨੀ, ਉਹ ਅੰਮ੍ਰਿਤਸਰ ਪਹੁੰਚਣਗੇ। ਕੁਝ ਦੇਰ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣਗੇ ਔਰ ਉਹਨਾਂ ਨੂੰ ਲੈਣ ਲਈ ਜੋ ਡੇਰੇ ਦੇ ਸਮਰਥਕ ਹਨ, ਡੇਰਾ ਸਮਰਥਕ, ਉਹਨਾਂ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉਹ ਉਹਨਾਂ ਨੂੰ ਉੱਥੋਂ ਏਅਰਪੋਰਟ ਤੋਂ ਰਿਸੀਵ ਕਰਕੇ ਡੇਰੇ ਵਿੱਚ ਲਿਜਾਣਗੇ। ਪਰ ਜੇਕਰ ਅਸੀਂ ਡੇਰੇ ਦੇ ਵਿੱਚ ਮੁਲਾਕਾਤ ਜਾਂ ਉਹਨਾਂ ਦੀ ਇਸ ਫੇਰੀ ਦੀ ਪੂਰੀ ਗੱਲਬਾਤ ਕਰੀਏ ਤਾਂ ਉਸ ਬਾਰੇ ਸਿੱਧੇ ਤੌਰ ਤੇ ਕੁਝ ਵੀ ਸਾਫ਼ ਨਹੀਂ ਕਿਹਾ ਜਾ ਸਕਦਾ ਕਿ ਆਖਿਰ ਉਹ ਉਹਨਾਂ ਦਾ ਡੇਰੇ ਵਿੱਚ ਆਉਣ ਦਾ ਕੀ ਮਕਸਦ ਹੈ ਔਰ ਉਹ ਡੇਰਾ ਮੁਖੀ ਦੇ ਨਾਲ ਮੁਲਾਕਾਤ ਕਰਕੇ ਕੀ ਗੱਲ ਕਰਦੇ ਹਨ। ਪਰ ਕਿਤੇ ਨਾ ਕਿਤੇ ਜੋ ਰਾਜਨੀਤੀ ਦੇ ਐਂਗਲ ਤੋਂ ਜੋ ਕਿਆਸ ਲਗਾਏ ਜਾ ਰਹੇ ਹਨ, ਉਹ ਕਿਤੇ ਨਾ ਕਿਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਸਾਬਤ ਹੋਣ। ਪਰ ਫਿਲਹਾਲ ਜੋ ਹਨ ਉਹ ਕਿਆਸ ਹੀ ਲਗਾਉਣ ਵਾਲੀ ਗੱਲ ਕੀਤੀ ਜਾ ਸਕਦੀ ਹੈ। ਸਿੱਧੇ ਤੌਰ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦਾ ਇੱਥੇ ਆਉਣਾ ਜੋ ਹੈ ਰਾਜਨੀਤੀ ਤੋਂ ਪ੍ਰੇਰਿਤ ਹੈ ਜਾਂ ਕੋਈ ਹੋਰ ਮਕਸਦ ਹੈ ਇੱਥੇ ਆਉਣ ਦਾ।